ਵੀ ਜਦੋਂ ਵੀ ਕੋਈ ਗੱਲ ਹੁੰਦੀ ਆ ਤੇ ਤੁਸੀਂ ਪ੍ਰੈਸ ਜਾਂਦੇ ਯਾਰ, ਸਾਡੇ ਕੋਲ ਪਹਿਲਾਂ ਗੱਲ ਕਰਿਆ ਕਰੋ, ਅਸੀਂ ਉਹਦਾ ਹੱਲ ਕਰਿਆ ਕਰਾਂਗੇ। ਪ੍ਰੈਸ 'ਚ ਨਾ ਜਾਇਆ ਕਰੋ, ਬਦਨਾਮੀ ਨਾ ਕਰਿਆ ਕਰੋ। ਜਦੋਂ ਆ ਮੇਰੇ ਕੋਲੇ ਮੈਗਜ਼ੀਨ ਹੱਥ 'ਚ ਆਇਆ, ਮੈਂ ਸ਼੍ਰੋਮਣੀ ਕਮੇਟੀ ਨੂੰ ਫੋਨ ਕੀਤਾ, ਸਕੱਤਰ ਨੂੰ, ਵੀ ਆ ਜਿਹੜਾ ਗੁਰਮਤਿ ਪ੍ਰਕਾਸ਼ ਮੈਗਜ਼ੀਨ ਪਬਲਿਸ਼ ਹੋਇਆ ਏ, ਇਹ ਕਿਉਂ ਹੋਇਆ? ਕੀ ਸਾਹਿਬਜ਼ਾਦਿਆਂ ਦੀ ਕੇਸਾਂ ਦੀ ਕਟਿੰਗ ਸੀ? ਅੱਜ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਕੇਸ ਰੱਖੋ, ਤੇ ਸਾਡੇ ਬੱਚੇ ਇਹ ਫੋਟੋ ਵੇਖ ਕੇ ਕਹਿਣਗੇ, ਤੁਸੀਂ ਕਹਿੰਦੇ ਹੋ ਸਾਨੂੰ ਕੇਸ ਰੱਖੋ, ਜੇ ਸਾਹਿਬਜ਼ਾਦੇ ਕੇਸ ਕਟਾ ਸਕਦੇ ਆ, ਸਾਹਿਬਜ਼ਾਦੇ ਟੋਪੀਆਂ ਲੈ ਸਕਦੇ ਆ, ਤੇ ਫਿਰ ਸਾਨੂੰ ਤੁਸੀਂ ਕਿਉਂ ਮਨਾ ਕਰਦੇ ਹੋ? ਮੈਂ ਕਹਿੰਦਾ ਜਵਾਬ ਸਾਡੇ ਕੋਲੇ ਫਿਰ ਹੋਏਗਾ ਕੋਈ? ਕਹਿੰਦਾ ਸਵੇਰੇ ਮੈਂ ਜਵਾਬ ਦਊਂਗਾ ਇਹਦਾ। ਸਵੇਰੇ ਮੈਨੂੰ ਜਵਾਬ ਕੀ ਆਉਂਦਾ ਸਕੱਤਰ ਦਾ? ਕਹਿੰਦਾ ਜੀ ਅਸੀਂ ਇਸ ਐਡੀਟਰ ਨੂੰ ਸਸਪੈਂਡ ਕਰਤਾ। ਹੁਣ ਦੱਸੋ, ਇਹ ਸਸਪੈਂਡ ਕਰਨ ਦੇ ਨਾਲ ਮਸਲਾ ਹੱਲ ਹੋ ਗਿਆ ਕਿ ਇਹ
ਤਿੰਨਾਂ ਕਿਤਾਬਾਂ ਚੋਂ ਕਿਸੇ ਤੇ ਪ੍ਰਿੰਟਰ ਪਬਲਿਸ਼ਰ ਹੈ ਕੌਣ?
ਜਿਹੜੀ ਆ ਇਹਦਾ ਤੇ ਜਿਹੜਾ ਰਾਈਟਰ ਜੇ ਗੁਰਬਿਲਾਸ ਪਾਲ, ਹਿੰਦੀ ਦਾ ਤੁਹਾਨੂੰ ਦੱਸਦਾ ਵੀ ਕੋਈ ਰਾਈਟਰ ਨਹੀਂ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਆ। ਆਹ ਮਤਾ ਤੁਹਾਨੂੰ ਦੱਸਦਾ, ਐਫ ਆਈ ਆਰ ਹੋ ਗਈ ਹੈ, ਐਫ ਆਈ ਆਰ ਦੇ ਵਿੱਚ ਬਕਾਇਦਾ ਮਤੇ ਦੇ ਨੰਬਰ ਤੇ ਤਰੀਕ ਹੈ, ਸਾਰਾ ਕੁਝ। ਰਾਈਟਰ ਕੋਈ ਨਹੀਂ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਆ ਮਤਾ ਪਾ ਕੇ, ਮਤਾ ਨੰਬਰ ਪੰਜ ਸੌ ਅਠਵੰਜਾ, ਮਿਤੀ ਸੱਤ ਦਸ ਉੱਨੀ ਸੌ ਸਤਾਨਵੇਂ ਨੂੰ ਮਤਾ ਪਿਆ ਹੈ।
ਪਰ ਇੱਕ ਗੱਲ ਸੋਚਣ ਵਾਲੀ, ਤੁਸੀਂ ਸਾਡੀ ਤਸੱਲੀ ਕਰਾਓ ਕਿ ਸ਼੍ਰੋਮਣੀ ਕਮੇਟੀ ਸਿੱਖ